ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਆਡੀਓ ਜਿਹੜੀ ਕਿ SSP ਦੀ ਆਪਣੇ ਨਿੱਜੀ ਪੇਜ ਦੇ ਉੱਤੇ ਪਾਈ ਗਈ ਤੇ ਜਿਸ ਤੋਂ ਬਾਅਦ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪਟਿਆਲਾ ਪੁਲਿਸ ਸ਼ਰੇਆਮ ਧਮਕੀਆਂ ਦੇ ਰਹੀ ਹੈ, ਤੇ ਜਿਸ ਤੋਂ ਬਾਅਦ ਇਸ ਆਡੀਓ ਤੇ ਘਮਸਾਨ ਮੱਚਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਉੱਥੇ ਹੀ ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸੀ ਕਿ SSP ਵਰੁਣ ਸ਼ਰਮਾ ਨੂੰ ਛੁੱਟੀ ਤੇ ਭੇਜ ਦਿੱਤਾ ਹੈ, ਪਰੰਤੂ ਹੁਣ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ ਹੈ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਦਲ ਇਸ ਵੀਡੀਓ ਨੂੰ ਲੈ ਕੇ ਹਾਈ ਕੋਰਟ ਤੱਕ ਅਪਰੋਚ ਹਾਈ ਕੋਰਟ ਤੱਕ ਅਪਰੋਚ ਕੀਤੀ ਹੈ ਤੇ ਇਸ ਖਿਲਾਫ ਲੜਾਈ ਜ਼ਰੂਰ ਲੜਾਂਗੇ, ਤੇ ਜਿਸ ਤੋਂ ਬਾਅਦ ਉਹਨਾਂ ਨੇ ਵਰੁਣ ਸ਼ਰਮਾ ਨੂੰ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਹੈ। ਹੁਣ ਕੀ ਕੁਝ ਕਹਿਣਾ ਹੈ ਸੁਖਬੀਰ ਸਿੰਘ ਬਾਦਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ AI ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ AI ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ, ਆ ਸਾਰਾ ਜਿਹੜਾ AI ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਪ- ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸ SSP ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਹੁਣ ਮਿਲਣੀ
ਕਾਂਗਰਸ ਦੇ ਵਿੱਚ ਪੰਜ ਸੌ ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? ਨਵਜੋਤ ਕੌਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਜਿਹੜਾ ਅੱਖਾਂ ਮੀਚ ਕੇ ਪੰਜਾਬੀਓ ਅਕਾਲੀ ਦਲ ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ। ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ AI ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ AI ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ, ਆ ਸਾਰਾ ਜਿਹੜਾ AI ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਪ- ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸ SSP ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਹੁਣ ਮਿਲਣੀ
ਕਾਂਗਰਸ ਦੇ ਵਿੱਚ ਪੰਜ ਸੌ ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? ਨਵਜੋਤ ਕੌਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ। ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਜਿਹੜਾ ਅੱਖਾਂ ਮੀਚ ਕੇ ਪੰਜਾਬੀਓ ਅਕਾਲੀ ਦਲ ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ। ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ AI ਹੈ, ਛੁੱਟੀ ਜਾਣਾ ਪ੍ਰੂਵ ਕਰਦਾ ਹੈ AI ਨਹੀਂ। ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ, ਆ ਸਾਰਾ ਜਿਹੜਾ AI ਕਹਿੰਦੇ ਆ ਨਾ, ਆ ਸਾਰਾ ਅਸਲੀ ਚਿੱਠਾ ਪ- ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ। ਤੇ ਮੈਂ ਕਹਿਣਾ ਚਾਹਣਾ, ਅਸੀਂ ਅਖੀਰ ਤੱਕ ਜਾਵਾਂਗੇ, ਹਰ ਕੋਰਟ ਦਾ ਦਰਵਾਜ਼ਾ ਕਰਾਂਗੇ, ਜਦੋਂ ਤੱਕ ਐਸ SSP ਤੇ ਮੁਕੱਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ, ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਦੀਆਂ ਉਡਾਈਆਂ, ਉਹਦੀ ਸਜ਼ਾ ਉਹਨੂੰ ਮਿਲਣੀ ਪੈਣੀ ਪਊਗੀ।
ਕਾਂਗਰਸ ਦੇ ਵਿੱਚ ਪੰਜ ਸੌ ਕਰੋੜ ਰੁਪਏ ਦਾ ਸੀਐਮ ਮਿਲਦਾ ਹੈ ਜੀ, ਕਿਵੇਂ ਦੇਖ ਰਹੇ ਹੋ? ਨਵਜੋਤ ਕੌਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ।
ਦੇਖੋ, ਕਾਂਗਰਸ ਤਾਂ ਨਾ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ।
ਹੂੰ
ਉਹ ਇੱਕ ਪਾਰਟੀ ਹੈ ਜਿਹਨੇ ਇਕੱਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ। ਉਹਨਾਂ ਨੇ, ਮੈਂ ਹੁਣੀ ਕਿਹਾ, ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਹੈ। ਮੈਂ ਤਾਂ ਕਹਿਣਾ ਜਿਹੜਾ ਅੱਖਾਂ ਮੀਚ ਕੇ ਪੰਜਾਬੀਓ ਅਕਾਲੀ ਦਲ ਦੇ ਝੰਡਾ ਝੂਲਣ ਲਾ ਦਿਓ, ਕੋਈ ਟੈਨਸ਼ਨ ਨਹੀਂ ਉਹਦੇ ਬਾਅਦ।
ਕੀ ਲੱਗਦਾ?